ਹਾਂਜੀ ਦੋਸਤੋ, ਕਬੱਡੀ ਦੇ ਖੇਡ ਪ੍ਰੇਮੀਆਂ ਦੇ ਲਈ ਦੁਖਦਾਈ ਖਬਰ ਨਿਕਲ ਕੇ ਸਾਹਮਣੇ ਆਈ ਹੈ। ਕਬੱਡੀ ਪਲੇਅਰ makhan makhi ਦੀ ਗੱਡੀ ਦਾ ਐਕਸੀਡੈਂਟ ਹੋਇਆ। ਵਾਹਿਗੁਰੂ ਨੇ ਆਪਣੀ ਕਿਰਪਾ ਕਰਕੇ ਬਚਾ ਲਿਆ। ਇੱਕ ਵੱਡਾ ਭਾਣਾ ਵਰਤ ਜਾਣਾ ਸੀ, ਵੱਡਾ ਨੁਕਸਾਨ ਹੋ ਜਾਣਾ ਸੀ। ਨੁਕਸਾਨ ਤਾਂ ਦੋਸਤੋ ਹੁਣ ਵੀ ਵੱਡਾ ਹੋਇਆ। Gopi Teja singh ਵਾਲੇ ਦੀ ਪੱਟ ਕੋਲੋਂ ਹੱਡੀ ਟੁੱਟ ਗਈ ਹੈ ਤੇ ਵੱਡਾ ਨੁਕਸਾਨ ਹੋਇਆ। ਸਵੇਰ ਦੇ ਤਿੰਨ ਵਜੇ makhan makhi ਤੇ Gopi Teja singh ਮੈਚ ਖੇਡ ਕੇ ਘਰ ਵਾਪਸ ਆ ਰਹੇ ਸਨ। ਉਹਨਾਂ ਦੀ ਗੱਡੀ ਅਚਾਨਕ ਵੱਡੀ ਨਹਿਰ ਵਿੱਚ ਡਿੱਗ ਪਈ, ਪਰ ਨਹਿਰ ਸੁੱਕੀ ਸੀ ਤਾਂ ਬਚਾਅ ਹੋ ਗਿਆ। Gopi Teja singh ਵਾਲੇ ਦੀ ਪੱਟ ਕੋਲੋਂ ਹੱਡੀ ਟੁੱਟ ਗਈ ਅਤੇ ਉਸ ਦਾ ਇਸ ਵਾਰ ਸਾਰਾ ਸੀਜ਼ਨ ਖਰਾਬ ਹੋ ਗਿਆ, ਪਰ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਵਾਹਿਗੁਰੂ ਦੀ ਕਿਰਪਾ ਕਰਕੇ ਹੀ ਬਚਾਅ ਹੋ ਗਿਆ। ਕਈ ਵਾਰ ਪਲੇਅਰ ਟੂਰਨਾਮੈਂਟ ਤੇ ਲੇਟ ਪਹੁੰਚਦੇ ਨੇ, ਤਾਂ ਕਰਕੇ ਇਹੋ ਜਿਹਾ ਕੁਝ ਵਾਪਰ ਜਾਂਦਾ। ਘਰੇ ਮਾਂ-ਬਾਪ ਉਡੀਕਦੇ ਹੁੰਦੇ ਨੇ। ਥੋੜ੍ਹਾ ਪਲੇਅਰਾਂ ਨੂੰ ਵੀ ਖਿਆਲ ਰੱਖਣਾ ਚਾਹੀਦਾ, ਟਾਈਮ ਸਿਰ ਗਰਾਊਂਡਾਂ ਦੇ ਵਿੱਚ ਟੂਰਨਾਮੈਂਟਾਂ 'ਤੇ ਜਾਣਾ ਚਾਹੀਦਾ। ਅਤੇ ਦੋਸਤੋ, ਵਾਹਿਗੁਰੂ ਨੇ ਕਿਰਪਾ ਕਰਕੇ ਇਹਨਾਂ ਪਲੇਅਰਾਂ ਦਾ ਬਚਾਅ ਕਰਤਾ। ਅਸੀਂ ਆਪਣੇ ਚੈਨਲ ਦੇ ਜ਼ਰੀਏ ਇਹੀ ਦੁਆ ਕਰਦੇ ਹਾਂ ਕਿ ਕਬੱਡੀ ਪਲੇਅਰ Gopi Teja singh ਜਲਦੀ ਤੋਂ ਜਲਦੀ ਠੀਕ ਹੋ ਕੇ ਫਿਰ ਦੁਬਾਰਾ ਕਬੱਡੀ ਦੇ ਗਰਾਊਂਡਾਂ ਦੇ ਵਿੱਚ ਖੇਡਣ ਯੋਗ ਹੋਵੇ। ਤੇ ਦੋਸਤੋ, ਜੋ ਵੀਰ ਅਤੇ ਭੈਣਾਂ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤਾਂ ਜੋ ਹਰੇਕ ਆਉਣ ਵਾਲੀ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।